ਮੈਂ ਕਾਕਾ ਸਿੰਘ ਕੋੜਾ ਸੂਬਾ ਜਰਨ ਸਕੱਤਰ ਭਾਰਤੀ ਚ ਸੰਜਮ ਨੂੰ ਇੱਕ ਦਾ ਸਿੱਧੂਪੁਰ ਅੱਜ ਅਸੀਂ ਪਹਿਲਾਂ ਜਿਹੜਾ 200 ਦਿਨ ਪੂਰੇ ਹੋਣ ਤੇ 31 ਅਗਸਤ ਨੂੰ ਪ੍ਰੋਗਰਾਮ ਦਿੱਤੇ ਸੀ ਮੋਰਚੇ ਦੇ ਵਿੱਚ ਪਹਿਲੀ ਗੱਲ ਤਾਂ ਜਿਹੜੇ ਅਗਸਤ ਮਹੀਨੇ ਦੇ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਦੋਨੇ ਫੋਰਮਾਂ ਵੱਲੋਂ ਉਹ ਜਿਹੜੇ ਤਿੰਨ ਪ੍ਰੋਗਰਾਮ ਦਿੱਤੇ ਉਹ ਅੱਜ ਅਸੀਂ ਸਾਰੇ ਤੇ ਜਿਹੜੀ ਮੀਟਿੰਗਾਂ ਸੱਦੀਆਂ ਅਸੀਂ ਵਧਾਈ ਵੀ ਦਿੰਨੇ ਆ ਵਰਕਰਾਂ ਨੂੰ ਕਿ ਜਿਹੜਾ 1 ਅਗਸਤ ਨੂੰ ਅਸੀਂ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਮੀਂਹ ਪੈਂਦੇ ਦੇ ਵਿੱਚੋਂ ਉਹਦੇ ਵੀ ਕਿਸਾਨ ਬਹੁਤ ਆਏ ਜਿਹੜਾ 15 ਅਗਸਤ ਨੂੰ ਇੱਕ ਪਾਸੇ ਝੋਨਾ ਲੱਗ ਰਿਹਾ ਸੀਗਾ ਤੇ ਦੂਜੇ ਪਾਸੇ ਸਾਡਾ ਪ੍ਰੋਗਰਾਮ ਦਿੱਤਾ ਸੀ ਆਦੇਸ਼ ਦੀ ਆਜ਼ਾਦੀ ਦਾ ਦਿਹਾੜਾ ਸੀਗਾ ਪਰ ਅਸੀਂ ਉਹਦੇ ਇੱਕ ਪ੍ਰੋਗਰਾਮ ਦਿੱਤਾ ਕਿ 15 ਅਗਸਤ ਨੂੰ ਟ੍ਰਾਇਟ ਮਾਰਚ ਕਰਾਂਗੇ ਪੂਰੇ ਭਾਰਤ ਦੇ ਵਿੱਚ 28 ਮਾਰਚ ਮੈਂ ਕਹਿੰਦਾ ਵੀ ਲੋਕਾਂ ਨੇ ਬਾ ਮਿਸਾਲ ਕੀਤਾ ਸੈਂਕੜਿਆਂ ਦੀ ਗਿਣਤੀ ਚ ਨਹੀਂ ਹਜ਼ਾਰਾਂ ਦੀ ਗਿਣਤੀ ਚ ਆਏ ਪੂਰੇ ਭਾਰਤ ਚ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ ਪੂਰੇ ਸਟੇਟਾਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਸਾਡੀਆਂ ਲੱਖਾਂ ਦੀ ਗਿਣਤੀ ਦੇ ਵਿੱਚ 28 ਬਾਹਰ ਕੱਢੇ ਲੋਕਾਂ ਨੇ ਤੀਜਾ ਪ੍ਰੋਗਰਾਮ ਸੀ ਸਾਡਾ 200 ਦਿਨ ਪੂਰੇ ਹੋਣ ਤੇ ਜਿਹੜਾ 200 ਦਿਨ ਪੂਰੇ ਹੋਣ ਤੇ ਅਸੀਂ ਇਹ ਕਿਹਾ ਸੀ ਲੋਕਾਂ ਨੂੰ ਕਿ ਇਹਦੇ 200 ਦਿਨ ਪੂਰੇ ਹੋਣ ਤੇ ਅਸੀਂ ਲੇਖਾ ਜੋਖਾ ਕਰਾਂਗੇ ਕੀ ਅਸੀਂ ਖੱਟਿਆ ਇਸ ਮੋਰਚੇ ਦੇ ਵਿੱਚ ਕੀ ਗਮਾਇਆ ਅਸੀਂ ਗਮਾਇਆ ਵੀ ਬਹੁਤ ਕੁਛ ਹੈ 433 ਸਾਡੇ ਕਿਸਾਨ ਜ਼ਖਮੀ ਹੋਏ ਨੇ 5 ਸਾਡੇ ਨੌਜਵਾਨਾਂ ਦੀ ਨਿਗਾ ਚਲੀ ਗਈ ਜਿਹੜੇ 28 ਸਾਡੇ ਉਸ ਮੋਰਚੇ ਦੇ ਵਿੱਚ ਸਾਡੀਆਂ ਭੈਣਾ ਕਿਸਾਨ ਸ਼ਹੀਦ ਹੋਏ ਜਿਹਦੇ ਵਿੱਚੋਂ ਸ਼ੋਭ ਕਰਨ ਆਪਣੇ ਜ਼ਿਲ੍ਹੇ ਨਾਲ ਸਬੰਧਤ ਹੈ 22 ਸਾਲਾਂ ਦਾ ਹਰਿਆਣੇ ਦੀ ਗੋਲੀ ਦੇ ਨਾਲ ਉਹ ਵੀ ਸ਼ਹੀਦ ਹੋਇਆ ਅਸੀਂ ਇਹ ਤਾਂ ਹੈਗਾ ਗਮਾਇਆ ਜਿਹੜੇ ਮੰਗ ਦੀ ਖਾਤਰ ਉਹਨਾਂ ਨੇ ਸਹਿੱਦیاں ਦਿੱਤੀਆਂ ਕੁਰਬਾਨੀਆਂ ਦਿੱਤੀਆਂ ਜਿਹੜੀ ਮੰਗ ਨੂੰ ਲੈ ਕੇ ਘਰੋਂ ਤੁਰ ਕੇ ਚੱਲੇ ਸੀ ਕਿ ਸਾਡੇ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ ਹੈ ਸੁਆਮੀ ਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣਾ ਚਾਹੀਦਾ ਨਰੇਕੇ ਦੀ ਜਿਹੜੀ ਤਿਹਾਰੀ ਆ ਉਹ ਵਧਾ ਕੇ ਪੂਰਾ ਰੁਜ਼ਗਾਰ ਉਹਨਾਂ ਨੂੰ ਮਿਲਣਾ ਚਾਹੀਦਾ ਜਿਹੜੀਆਂ ਸਾਡੀਆਂ 12 ਮੰਗਾ ਸੀ ਉਹ ਸੰਬੰਧ ਦੇ ਵਿੱਚ ਅਸੀਂ ਜਿਹੜਾ ਲੈ ਕੇ ਗਏ ਆ ਅਸੀਂ ਇਹ ਕਹਿਨੇ ਆ ਪ੍ਰਾਪਤੀ ਮੋਰਚੇ ਦੀ ਕਿ ਕੱਲੀ ਭਾਜਪਾ ਨੂੰ ਛੱਡ ਕੇ ਜਿੰਨੀਆਂ ਵੀ ਪੂਰੇ ਭਾਰਤ ਦੀਆਂ ਸਿਆਸੀ ਪਾਰਟੀਆਂ ਸੀ ਭਾਵੇਂ ਕੋਈ ਛੋਟੀ ਪਾਰਟੀ ਸੀ ਭਾਵੇਂ ਵੱਡੀ ਪਾਰਟੀ ਹੈ ਭਾਵੇਂ ਕਿਸੇ ਦਾ ਕੋਈ ਐਮਪੀ ਹੈ ਜਾਂ ਨਾ ਹੈ ਉਹਨਾਂ ਨੇ ਇਸ ਮੰਗ ਤੇ ਪੂਰਾ ਜੋਰ ਆਪ ਦਾ ਲਾਇਆ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ ਤਾਂ ਇਥੋਂ ਤੱਕ ਸਾਨੂੰ ਜਦੋਂ ਛੋਟੇ ਛੋਟੇ ਧਰਨੇ ਮਜਾਰੇ ਲਾਉਣੇ ਆ ਐਸਡੀਐਮ ਤੱਕ ਜਾ ਕੇ ਸੀਮਤ ਹੋ ਜਾਂਦੀ ਹੈ ਮੰਗ ਬਾਤੋ ਬਾਤ ਡੀਸੀ ਤੱਕ ਨਹੀਂ ਆਉਂਦੀ ਅਸੀਂ ਪੂਰੇ ਦੇਸ਼ ਦੇ ਵਿੱਚ ਪਰ ਸਟੇਟਾਂ ਤੋਂ ਉਠਾ ਕੇ ਪਾਰਲੀਮੈਂਟ ਚ ਲੈ ਗਏ ਜਿੱਥੇ ਕਾਨੂੰਨ ਬਣਨਾ ਜਿੱਥੇ ਐਮਐਸਬੀ ਕਿਸਾਨਾਂ ਨੂੰ ਮਿਲਣੀ ਹੈ ਉਥੇ ਅਸੀਂ ਆਪਦੀ ਮੰਗ ਚ ਇਲਜਾਨ ਚ ਕਾਮਯਾਬ ਹੋਏ ਆ ਇਹ ਹੈ ਸਾਡੀ ਪ੍ਰਾਪਤੀ ਤਾਂ ਉਹਦੇ ਵਿੱਚ ਜਿਹੜੇ ਸਾਡੇ 4 ਗੇਟ ਦੀਆਂ ਮੀਟਿੰਗਾਂ ਹੋਈਆਂ 4 ਗੇਟ ਦੀਆਂ ਸਾਡੀਆਂ ਮੀਟਿੰਗਾਂ ਹੋਈਆਂ ਬੇਸ਼ਟਾਰੀਆਂ ਤਾਂ ਭਾਜਪੀ ਜਿਹੜੀ ਉਦੋਂ ਬੜੀ ਬਿਆਨਬਾਜ਼ੀ ਕਰਦੇ ਸੀ ਭਾਵੇਂ ਉਹਨਾਂ ਦਾ ਕੋਈ ਪ੍ਰਧਾਨ ਹੋਵੇ ਪਮਾ ਉਹਨਾਂ ਦਾ ਕੋਈ ਮੰਤਰੀ ਹੋਵੇ ਪਮਾ ਕੋਈ ਐਮਐਲਏ ਹੋਵੇ ਉਹ ਸਾਨੂੰ ਟੇਢੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੰਦੇ ਸੀ ਕਿ ਸਾਡੀ ਤੀਜੀ ਵਾਰ ਸਰਕਾਰ ਆ ਰਹੀ ਹੈ 400 ਤੋਂ ਪਾਰ ਅਸੀਂ ਆ ਰਹੇ ਹਾਂ ਤਾਂ ਫਿਰ ਦੇਖਾਂਗੇ ਸੋਨੂੰ ਕਿਹੜੀਆਂ ਜ਼ਿਲ੍ਹੇ ਚ ਇੱਕ ਨੇ ਤਾਂ ਇੱਥੋਂ ਤੱਕੇ ਤਾਂ ਅਸੀਂ ਕਿ ਚਨਈ ਤੱਕ ਇਹਨਾਂ ਨੂੰ ਲੈ ਕੇ ਜਾਵਾਂਗੇ ਤਾਂ ਉਹ ਜਿਹੜੀਆਂ ਧਮਕੀਆਂ ਕਿਸਾਨਾਂ ਨੂੰ ਪੂਰੇ ਭਾਰ ਦੇ ਲੋਕਾਂ ਨੂੰ ਦਿੱਤੀਆਂ ਉਹਦਾ ਰਿਜ਼ਲਟ ਇਹ ਹੋਇਆ ਕਿ ਉਹ ਆਪ ਵੀ 240 ਤੇ ਰਹਿ ਗਏ ਜਿਹੜੇ ਜਾਦੇ ਧਮਕਿਆਂ ਦੇ ਨਾਲ ਸੀ ਤਾਂ ਇਹ ਸਾਡੇ ਮੋਰਚੇ ਦਾ ਅਸਰ ਹੋਇਆ ਕਿ ਜਿਹੜੀਆਂ ਉਹਨਾਂ ਨੇ ਜਾਣੇ ਟੇਡੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੱਤੀਆਂ ਜਵਾਬ ਲੋਕਾਂ ਨੇ ਦਿੱਤਾ ਭਾਵੇਂ ਉਹ Rajasthan ਹੋਵੇ ਭਾਵੇਂ Haryana ਹੋਵੇ ਭਾਵੇਂ UP ਹੋਵੇ ਜਿਹੜੀਆਂ ਉਹ ਸਟੇਟਾਂ Maharashtra Karnataka Tamil Nadu ਵਰਗੀਆਂ ਜਿੱਥੇ ਕਿਸਾਨਾਂ ਨੇ ਆਵਾਜ਼ ਠਾਈ ਤਾਂ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੱਛੇ ਆਏ ਤਾਂ ਲੋਕਾਂ ਦੀ ਮੰਗ ਉੱਪਰ ਕੇ ਆਈ ਕਿ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣਾ ਕੋਈ ਸਿਆਣਫਣੀ ਸਰਕਾਰ ਦਾ ਇਹਨਾਂ ਦੀਆਂ ਮੰਗਾਂ ਲਾਗੂ ਹੋਣੇ ਚਾਹੀਦੀਆਂ ਉਹਦੇ ਨਾਲ ਚੱਲਦੇ ਉਹਦੇ ਨਾਲ ਚੱਲਦੇ ਚੱਲਦੇ ਸਾਡਾ ਹਾਈ ਕੋਰਟ ਦਾ ਵੀ ਫੈਸਲਾ ਆਇਆ ਹਾਈ ਕੋਰਟ ਦੇ ਖਿਲਾਫ ਸ੍ਰੀਮ ਕੋਰਟ ਵੀ ਗਈ ਤਾਂ ਉਹ ਸਾਰੇ ਜਿਹੜੇ ਮਸਲੇ ਆ ਮੈਂ ਅਸੀਂ ਇਸ ਕਰਕੇ ਕਹਿੰਨਾ ਵੀ ਸਾਡੀਆਂ 200 ਦਿਨ ਦੇ ਪੂਰੇ ਦੀਆਂ ਪ੍ਰਾਪਤੀਆਂ ਵੀ ਹੋਈਆਂ ਨੁਕਸਾਨ ਵੀ ਹੋਇਆ ਉਹਦੇ ਨੁਕਸਾਨ ਦੇ باوجود ਵੀ ਅਸੀਂ ਜਿਹੜੀਆਂ ਮੀਟਿੰਗਾਂ ਕੀਤੀਆਂ ਅੱਜ ਦੀ ਜਿਹੜਾ ਇਸ਼ੂ ਹੈ ਜਿਹੜਾ ਤੁਸੀਂ ਅੱਜ ਸਵਾਲ ਕੀਤਾ ਹੈ ਕਿ ਅੱਜ ਮੀਟਿੰਗ ਕਿਉਂ ਕੀਤੀ ਆ ਇਹ ਅਸੀਂ ਮੀਟਿੰਗ ਜਿਹੜੇ ਪ੍ਰੋਗਰਾਮ ਕੀਤੇ ਆ ਉਥੋਂ ਉੱਤੇ ਤਿੰਨ ਪ੍ਰੋਗਰਾਮ ਦਿੱਤੇ ਇੱਕ ਤਾਂ ਅਸੀਂ 15 ਤਰੀਕ ਨੂੰ ਜੀਂਦ ਜ਼ਿਲ੍ਹੇ ਦੇ ਵਿੱਚ ਕਸਬਾ ਛੋਟਾ ਜਾ ਉੱਥੇ ਬਹੁਤ ਵੱਡੀ ਕਿਸਾਨ ਪੰਚਾਇਤ ਕਰ ਰਹੇ ਆ ਤੇ 22 ਤਰੀਕ ਨੂੰ ਉਮਾਲੇ ਦੇ ਵਿੱਚ ਪਿਪਲੀ ਪਿਪਲੀ ਵੀ ਕਰ ਰਹੇ ਆ ਹਰਿਆਣੇ ਦੇ ਵਿੱਚ ਦੋ ਅਸੀਂ ਬਹੁਤ ਵੱਡੀਆਂ ਕਿਸਾਨ ਪੰਚਾਇਤਾਂ ਕਰ ਰਹੇ ਆ ਉਹਦੇ ਸਬੰਧ ਦੇ ਵਿੱਚ ਇੱਥੇ ਮੀਟਿੰਗ ਸੱਦੀ ਹੈ ਤੇ ਅਗਲੀ ਜਿਹੜੀ ਅਸੀਂ ਲਖੀਨਪੁਰ ਖੀਰੀ ਵਾਲੀ ਵੀ ਮੰਗ ਹੈ ਕਿ ਉਹ ਪਰਿਵਾਰਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ 3 ਅਕਤੂਬਰ ਦੀ ਉਹ ਘਟਨਾ ਹੈ ਤੇ 3 ਅਕਤੂਬਰ ਨੂੰ ਅਸੀਂ ਪੂਰੇ ਭਾਰ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਾਂਗੇ ਉਹ ਜਿਹੜੇ ਪ੍ਰੋਗਰਾਮ ਦਿੱਤੇ ਆ ਉਹਦੀ ਜਿਹੜੀ ਕਿਸਾਨਾਂ ਨੂੰ ਪਿਛਲੇ ਆ ਪ੍ਰੋਗਰਾਮ ਜਿਹੜੇ ਲਾਗੂ ਵੀ ਕੀਤੇ ਨੇ ਆਉਣ ਵਾਲੇ ਜਿਹੜੇ ਮੂਰੇ ਤਿੰਨ ਪ੍ਰੋਗਰਾਮ ਹੈ ਉਹਨਾਂ ਦੀ ਤਿਆਰੀ ਵਾਸਤੇ ਉਹਨਾਂ ਦੀ ਡਿਊਟੀਆਂ ਲਾਉਣੀਆਂ ਉਹਨਾਂ ਦੀ ਅੱਜ ਅਸੀਂ ਮੀਟਿੰਗ ਸੱਦੀ ਹੈ ਆਸ ਕਰਦੇ ਹਾਂ ਕਿ ਜਿਹੜੇ ਪਿਛਲੇ ਪ੍ਰੋਗਰਾਮ ਸਾਡੇ ਇਹਨਾਂ ਨੇ ਪੂਰੇ ਕਿਸਾਨਾਂ ਨੇ ਕੰਮ ਦੇ باوجود ਵੀ ਛੱਡਿਆ ਦੂਜੀ ਮੇਰੀ ਗੱਲ ਜਿਹੜੀ ਅਸੀਂ ਜਿਹੜੀ ਕੱਲ ਸ੍ਰੀਮ ਕੋਰਟ ਦੇ ਵਿੱਚ ਕੁਝ ਟਿੱਪਣੀਆਂ ਆਈਆਂ ਸਾਡੇ ਕਲੱਬ ਜਿਹੜੀਆਂ ਮੰਗਾ ਸੀ ਕਿਤੇ ਮੰਗੀਆਂ ਹੀ ਨਹੀਂ ਉਸ ਤੇ ਚਰਚਾ ਕੀਤੀ ਹੈ ਅਸੀਂ ਕਦੇ ਵੀ ਇਹ ਨਹੀਂ ਕਿਹਾ ਆਪਾਂ ਪ੍ਰੈਸ ਦੇ ਸਾਹਮਣੇ ਖੜੇ ਹਾਂ ਅਸੀਂ ਸਾਡਾ ਬਿਆਨ ਨਹੀਂ ਆਇਆ ਦੋਨੇ ਫਾਰਮਾਂ ਦਾ ਕਿ ਕਮੇਟੀ ਕਿਸਾਨਾਂ ਦੀ ਬਣਾਈ ਜਾਵੇ ਅਸੀਂ ਕਦੇ ਮੰਗ ਨਹੀਂ ਕੀਤੀ ਅਸੀਂ ਮੰਗ ਕੀਤੀ ਹੈ ਕਿ ਦੋਨੇ ਫਾਰਮਾਂ ਦੀਆਂ ਜਿਹੜੀਆਂ ਮੰਗਾ ਨੇ ਜਿਹੜੇ ਪਿਛਲੇ ਮੋਰਚੇ ਦੀਆਂ ਧੂੜੀਆਂ ਪਈਆਂ ਨੇ ਉਹਨਾਂ ਨੂੰ ਤੁਰਤ ਸਰਕਾਰ ਲਾਗੂ ਕਰੇ ਅਸੀਂ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਕਾਨੂੰਨ ਬਣਨਾ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਸਾਡੀ ਲੜਾਈ ਉਹਨਾਂ ਪਾਰਲੀਮੈਂਟ ਦੇ 86 ਲੋਕਾਂ ਬੀਜੇਪੀ ਦੇ ਲੋਕਾਂ ਨਾਲ ਹੈ ਨਾ ਕਿ ਸਾਡੀ ਕਿਸੇ ਹੋਰ ਪਾਸੇ ਸਰਕਾਰ ਦਾ ਕੋਝ ਹੈ ਕਿ ਅਸੀਂ ਇਹਨਾਂ ਨੂੰ ਜਿਹੜੀ ਰੋਡਾਂ ਦੀ ਗੱਲ ਆਉਂਦੀ ਹੈ ਅਸੀਂ ਤਾਂ ਕਦੇ ਰੋਡ ਰੋਕੇ ਹੀ ਨਹੀਂ ਸਾਡੇ ਤੇ ਵੀ ਟਿੱਪਣੀ ਆਈ ਕਿ ਕਿਸਾਨਾਂ ਨੇ ਰਸਤਾ ਰੋਕਿਆ ਤੁਸੀਂ ਬੜੇ ਦੇਖ ਕੇ ਆਏ ਹੋ 13 ਫਰਵਰੀ ਤੋਂ ਸਾਡੇ ਇਸ ਮੋਰਚਿਆਂ ਦੇ ਨਾਲੋਂ ਜੇ ਰੂਪ ਮਾ ਰਸਤਾ ਰੋਕਿਆ ਹਰਿਆਣਾ ਸਰਕਾਰ ਨੇ ਕੇਂਦਰ ਦੀ ਹਮਾਇਤ ਲੈ ਕੇ ਕੰਧਾ ਕੱਡੀਆਂ ਨੇ ਅੱਜ ਹਟਾ ਦੇਣ ਅਸੀਂ ਆਪਦਾ ਦਿੱਲੀ ਜਾਣਾ ਚਾਹੁੰਦੇ ਹਾਂ ਅਸੀਂ ਦੋਨੇ ਫੋਰਮ ਵੱਲੋਂ ਲਿਖ ਕੇ ਦਿੱਤਾ ਕਿ ਜੰਤਰ ਮੰਤਰ ਤੇ ਸਾਨੂੰ ਆਪਦੀ ਮੰਗ ਰੱਖਣ ਦੀ ਆਪਦੀ ਹੱਕ ਲੈਣ ਲਈ ਸਾਨੂੰ ਜਗ੍ਹਾ ਦਿੱਤੀ ਜਾਵੇ ਅਗਰ ਜੇ ਉੱਥੇ ਲੱਗਦਾ ਵੀ ਟਿਕਾ ਹੈ ਤਾਂ ਰਾਮਲੀਲਾ ਗਰਾਊਂਡ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਅਸੀਂ ਅੱਜ ਵੀ ਉਸ ਮੰਗ ਤੇ ਡੇਢਾਂ ਅੱਜ ਅਸੀਂ ਉਸ ਮੰਗਾਂ ਨੂੰ ਸਟੈਂਡ ਕਰਦੇ ਆ ਅਸੀਂ ਇਸ ਗੱਲ ਦੇ ਵਿੱਚੋਂ ਅੱਜ ਜ਼ਿਲ੍ਹਾ ਬਠਿੰਡੇ ਦੀ ਜਿਹੜੀ ਮੀਟਿੰਗ ਹੋਈ ਹੈ ਇਹਨਾਂ ਤੋਂ ਆਸ ਕਰਾਂਗੇ ਜਿਹੜੇ ਪਿਛਲੇ ਪ੍ਰੋਗਰਾਮ ਹੈ ਜਿਵੇਂ ਪਿਛੇ ਇਹਨਾਂ ਨੇ ਪੂਰੀ ਮਨਤੇਹੀ ਦੇ ਨਾਲ ਚੜ੍ਹੇ ਕਰੇ ਨੇ ਤੇ ਐਵੇਂ ਜ਼ਿਕਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਨੂੰ ਹਰ ਹਾਲਤ ਡੇਗਾਗੇ ਸਾਡੀਆਂ ਮੰਗਾਂ ਜਾਇਜ਼ ਨੇ ਚਰਚਾ ਕੀਤੀ ਹੋ ਚੁੱਕੀ ਹੈ ਤੇ ਸਰਕਾਰ ਨੂੰ ਹਜੇ ਸਮਾਂ ਹੈ ਕਿ ਇਹਨੂੰ ਲਾਗੂ ਕਰਨ ਅਗਰ ਨਹੀਂ ਕਰਨਗੇ ਇਹ ਫੈਸਲਾ ਸਰਕਾਰ ਦੇ ਹੱਥ ਹੈ ਕਿ ਉਹ ਕੀ ਕਰ ਧੰਨਵਾਦ